ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਚੰਗੀ ਝੋਟੀ ਆ ਗਈ ਆ ਵੀਰਿਓ, ਚੰਗੀ ਵੈੜ ਆ ਗਈ ਆ। ਆਓ ਵੀਰ ਜੀ, ਇਹਨਾਂ ਬਾਰੇ ਲੈਣੇ ਆ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹੋਰ ਸੁਣਾਓ ਵੀਰ ਜੀ, ਕੀ ਹਾਲ ਚਾਲ?
ਵਧੀਆ ਹੈ, ਵਧੀਆ ਵੀਰ ਜੀ, ਵਧੀਆ।
ਹਾਂਜੀ ਵੀਰੇ, ਨਾਂ ਦੱਸਿਓ।
ਨਾਮ ਮੇਰਾ ਵੀਰ ਜੀ ਜੋਬਨਪ੍ਰੀਤ ਜੀ।
ਹਾਂਜੀ।
ਪਿੰਡ ਸ਼ਿਕਾਰ ਮਾਛੀਆਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ। ਫੋਨ ਨੰਬਰ 8195020851।
ਚੰਗੇ ਪਸ਼ੂ ਆ ਗਏ ਅੱਜ ਵੀਰੇ ਕੋਲੇ?
ਚੰਗੇ ਲਿਆਈ ਦੇ ਆ, ਥੋੜੀ ਜਿਹੀ ਸੱਟ ਲੱਗਣ ਕਰਕੇ 2-4 ਦਿਨ ਕੰਮ ਬੰਦ ਕੀਤਾ ਸੀ ਆ, ਹੁਣ ਅੱਜ ਹੀ ਆਏ ਆਪਣੇ ਕੋਲ।
ਬਿਲਕੁਲ ਜੀ। ਠੀਕ ਹੈ ਵੀਰੇ, ਠੀਕ ਹੈ ਜੀ। ਤਾਂ ਝੋਟੀ ਬਾਰੇ ਵੀਰੇ, ਝੋਟੀ ਤੋਂ ਸ਼ੁਰੂ ਕਰ ਲਈਏ ਪਸ਼ੂ।
ਝੋਟੀ ਦੂਜਾ ਸੂਆ, ਪਿਓਰ ਨੀਲੀ ਦੀ ਆ, ਆਪਣੇ ਲਾਗੋਂ ਹੀ ਲਈ ਆ।
ਇਹ ਦੂਜਾ ਸੂਆ।
ਹਾਂਜੀ, ਪਹਿਲੇ ਸੂਏ ਜਾਣੀ ਕਿ ਇਹਨੇ 12-13 ਕਿਲੋ ਦੁੱਧ ਦਿੱਤਾ, ਐਰਕਾ 13 ਤੋਂ ਪਲੱਸ ਹੀ ਦਊਗੀ।
13 ਤੋਂ ਪਲੱਸ ਚੱਲੂ।
ਹਾਂਜੀ ਹਾਂਜੀ, ਇਹ ਭਾਜੀ ਹੁਣਾਂ ਲੈ ਕੇ ਦਿੱਤੀ ਇਹਨਾਂ ਨੂੰ ਪੁੱਛ ਲਓ।
ਠੀਕ ਹੈ ਭਾਜੀ, ਠੀਕ ਹੈ ਜੀ। ਚੰਗਾ ਰਿਕਾਰਡ ਦੱਸ ਦੇ ਵੀਰ ਜੀ ਇਹਦਾ ਪਿਛਲੇ ਸੂਏ ਦਾ।
ਚੰਗਾ ਰਿਕਾਰਡ ਹੈ, 12-13 ਕਿਲੋ ਦਾ ਰਿਕਾਰਡ ਹੈ।
ਠੀਕ ਹੈ ਜੀ। ਤੇ ਦਿਨ ਵੀਰ ਜੀ ਕਿੰਨੇ ਲੈ ਜੂ?
ਦਿਨ ਵੱਧ ਤੋਂ ਵੱਧ 4-5 ਹੀ ਤਿਆਰ ਹੀ ਹੈ ਮਤਲਬ।
ਠੀਕ ਹੈ ਜੀ, ਠੀਕ ਹੈ। ਖੋਲੋ ਵੀਰ ਜੀ, ਖੋਲੋ। ਵੇਖੋ ਵੀਰਿਓ, ਵੱਡੀ ਝੋਟੀ ਆ ਗਈ ਆ, ਚੰਗੇ ਰਿਕਾਰਡ ਵਾਲੀ ਵੀਰ ਜੀ ਹੁਣੀ ਦੱਸਦੇ ਆ। ਵਜਨਦਾਰ ਝੋਟੀ ਆ ਵੀਰਿਓ, ਸਿੰਗ ਦੀ ਕੁਆਲਿਟੀ ਚੈੱਕ ਕਰ ਲਿਓ, ਨਿੱਕਾ ਸਿੰਗ, ਚੰਗੀ ਝੋਟੀ ਆ ਵੀਰੇ। ਐ ਨੀਲੀ ਰਾਵੀ ਚ ਪੱਖ ਰੱਖਦੀ ਆ ਲੋਹੀ ਚ। ਬਾਕੀ ਵੀਰੇ ਚੈੱਕ ਕਰ ਲਓ ਨਿਸ਼ਾਨੀਆਂ, ਐ ਲੇਵਾ ਲੂਵਾ ਚੰਗਾ ਘੈਂਟ ਬੰਦਾ ਹੁੰਦਾ।
ਇਹ ਨਹੀਂ ਕੋਈ ਕੱਦ ਛੋਟਾ ਹੈ।
ਬਿਲਕੁਲ, ਵੇਖੋ ਵੀਰਿਓ, ਹੈ ਵੀ ਪਤਲੇ ਚਮਚਾ। ਤੋਰੋ ਵੀਰੇ, ਤੋਰੋ ਤੋਰੋ, ਘੁਮਾ ਲਓ।
ਬਹੁਤ ਚੰਗੀ ਕੱਟੀ, ਬਹੁਤ ਜ਼ਿਆਦਾ।
ਬਹੁਤ ਚੰਗੀ ਝੋਟੀ ਆ ਵੀਰਿਓ, ਵਜਨ ਵੁਜਨ ਬਹੁਤ ਫੁੱਲ ਆ, ਨੀਲੀ ਬੂਰੀ ਚ ਆਉਂਦੀ ਆ। ਬਾਕੀ ਵੀਰੇ ਚੈੱਕ ਕਰ ਲਓ, ਐ ਲੇਵਾ ਲੂਵਾ ਚੰਗਾ ਘੈਂਟ ਬੰਦਾ ਹੁੰਦਾ ਇਹਦਾ। ਬਾਕੀ ਵੀਰ ਜੀ ਨੇ ਦੱਸਿਆ ਵਾ ਵੀ ਰਿਕਾਰਡ ਵੀ ਚੰਗਾ ਰਿਹਾ ਵਾ ਇਹਦਾ। ਦਿਨ ਵੀਰਿਓ ਹਜੇ ਇਹਦੇ ਬਾਕੀ ਆ।
8 ਦਿਨ ਬਾਕੀ ਹੈ।
8 ਦਿਨ ਬਾਕੀ ਹੈ ਜੀ। ਠੀਕ ਆ ਜੀ। ਤੇ ਵੀਰ ਜੀ ਇਹਦੇ ਮੁੱਲ ਦੀ ਗੱਲ ਕਰੀਏ, ਕਿੰਨੇ ਦੀ ਦੇ ਦੇਣੀ ਆ?
ਭਾਜੀ ਮੁੱਲ ਤੇ ਇਹਦਾ ਕਰਦੇ ਆ ਦੂਜਾ ਕੀ ਨਹੀਂ 1,40,000 ਰੁਪਈਆ।
1.40?
ਹਾਂਜੀ ਹਾਂਜੀ।
ਦੇ ਕਿੰਨੇ ਦੀ ਦੇਣੀ ਵੀਰੇ?
1.30 ਦੀ ਦੇ ਦਈਏ।
1.30 ਦੀ?
ਹਾਂਜੀ।
ਠੀਕ ਹੈ ਵੀਰੇ, ਕਰ ਦਿਓ ਮਾਨਤਨ ਹੋਰ ਕੇ ਵੀਰ ਨੇ 10 ਦਿਨ ਸਾਹਮਣੇ ਕਰ ਦਿਓ ਭਾਜੀ, ਮਾਨਤਨ ਜਾਣ ਦਿਓ।
22 ਦੀ ਦੇ ਦਾਂਗੇ।
1.22 ਦੀ?
1.22 ਦੀ।
ਠੀਕ ਹੈ ਵੀਰੇ, ਕੋਈ ਹੋਰ ਗੁੰਜਾਇਸ਼ ਹੈਗੀ?
1.20 ਦੀ ਦੇ ਦਾਂਗੇ ਪੂਰੇ।
ਕਿਆ ਬਾਤ ਹੈ, ਮੈਨੂੰ ਪਤਾ ਤੁਹਾਡਾ ਰੇਟ ਵੀਰੇ ਜਾਇਜ਼ ਹੁੰਦਾ ਆ ਤੇ ਜਾਇਜ਼ ਹੀ ਆ 1.20 ਦੀ, ਹਨਾ?
ਹੋਏਗਾ ਵੇਚਣ। ਪਰ ਮਿਲਦੀ ਨਹੀਂ ਲਗਭਗ ਇਹ।
ਬਿਲਕੁਲ, ਵੇਖੋ ਵੀਰੇ, ਉਹ ਵੱਡੀ ਝੋਟੀ ਆ, ਵਜਨ ਫੁੱਲ ਆ ਗਿਆ।
ਲੈ ਕੇ ਦਿੱਤੀ, ਮੈਂ ਤੇ ਗਿਆ ਵੀ ਨਹੀਂ ਵੇਖਣ।
ਬਿਲਕੁਲ ਚੰਗੀ ਝੋਟੀ ਆ ਜੀ।
ਹਾਂਜੀ ਹਾਂਜੀ।
ਠੀਕ ਹੈ ਵੀਰ ਜੀ, ਠੀਕ ਹੈ। 1.20, ਕੋਈ ਵੀਰੇ ਦੂਰੋਂ ਵੀ ਚੱਲ ਕੇ ਆਊਗਾ ਤੇ ਵੀਰੇ ਉਹ ਵੱਡੀ ਝੋਟੀ ਆ, ਕੱਦ ਕਾਠ ਵਾਲੀ ਆ।
ਛੋਟੀ ਆ।
ਬਿਲਕੁਲ ਨਿੱਕੀ ਮੰਨ ਕੇ ਨਾ ਵੀਰੇ ਚੱਲਿਓ, ਤੁਹਾਨੂੰ ਪਸੰਦ ਜ਼ਰੂਰ ਝੋਟੀ ਆਊਗੀ। ਚੰਗੀ ਵਜਨਦਾਰ ਝੋਟੀ ਆ, ਸਿੰਗ ਨਿੱਕਾ। ਬਾਕੀ ਰਿਕਾਰਡ ਵੀ ਵੀਰ ਜੀ ਨੇ ਦੱਸਤਾ ਕਿ ਚੰਗਾ ਰਿਕਾਰਡ ਰਿਹਾ ਇਹਦਾ, ਚੰਗਾ ਦੁੱਧ ਭਰਿਆ। ਬਾਕੀ ਵੀਰੇ ਥਣ ਥੁਣ ਵੀ ਚੰਗਾ ਲੱਗਿਆ ਜੀ, ਐਨ ਨਾੜਾਂ ਨੂੜਾਂ ਚੰਗੀਆਂ। ਦੁੱਧ ਨੂੰ ਵੀਰਿਓ ਚੰਗੀ ਨਿਕਲੂਗੀ ਝੋਟੀ। ਬਾਕੀ ਵੀਰ ਜੀ ਉਹਨਾਂ ਕਿਹਾ ਕਿ ਮਾਨਤਨ ਹੋ ਜੂ।
ਬਿਲਕੁਲ ਵੀਰੇ, ਬਿਲਕੁਲ।
ਇਹ ਨਹੀਂ ਹੈ ਵੀ ਮਤਲਬ।
ਬਿਲਕੁਲ ਪਲੂਣ ਆ, ਹਨਾ ਜੀ?
ਹਾਂਜੀ ਹਾਂਜੀ
ਐ ਪਤਲੇ ਚੰਮ ਚ ਆ ਗਈ ਆ।
ਹਾਂਜੀ।
ਇੱਕ ਵੀਹ ਚੋਂ ਦੂਰੋਂ ਆਏ ਵੀਰਾਂ ਦਾ ਮਾਨਤਾਨ।
ਭਾਜੀ ਵੇਖ ਲਓ, ਅੱਗੇ ਗਾਲੇ ਦਿੱਤਾ ਹੁਣ ਇਹ।
ਨਹੀਂ, ਜਾਇਜ਼ ਆ, ਚਲੋ ਕਰ ਦਿਓ ਮਾਨਤਾਨ, ਹਨਾ?
ਚਲੋ ਕੋਈ ਗੱਲ ਨਹੀਂ, ਕਰ ਦਾਂਗੇ, ਕਰਦਾ ਕਰਦਾ।
ਠੀਕ ਆ ਜੀ। ਬਾਕੀ ਵੈੜ ਆ ਗਈ ਵੀਰੇ।
ਪਹਿਲਾ ਸੂਆ ਵੱਛੀ, ਮੂੰਹ ਦੀ ਚਾਰ ਦੰਦ, ਦੋਂਦੀ ਇਹ ਚਾਰ ਦੰਦ ਕੱਢਦੀ ਹੈ ਜੀ।
ਅੱਛਾ, ਦੋ ਦੰਦ।
ਹਾਂਜੀ ਹਾਂਜੀ, ਮਤਲਬ ਚੌਗੀ ਲੱਗ ਗਈ ਹੈ।
ਠੀਕ ਹੈ ਜੀ। ਚੋਗੀ ਲੱਗ ਗਈ ਆ।
ਹਾਂਜੀ ਹਾਂਜੀ, ਖੋਲ ਕੇ ਵਿਖਾਈ।
ਗੱਭਣ ਹੈ ਵੀ ਵੀਰੇ?
ਹਾਂਜੀ, ਗੱਭਣ ਹੀ ਆ, ਵੱਧ ਤੋਂ ਵੱਧ ਹਫਤਾ ਲੈ ਜੂਗੀ, ਆਪਣੇ ਲਾਗੋਂ ਹੀ ਫਾਰਮ ਚੋਂ ਲਈ ਹੈ।
ਇੱਕ ਹਫਤਾ ਬਾਕੀ ਆ।
ਹਾਂਜੀ ਹਾਂਜੀ, ਆਪਣੇ ਨਾਲ ਦੇ ਪਿੰਡ ਇੱਥੇ ਹਵੇਲੀਆਂ ਤੋਂ ਫਾਰਮ ਚੋਂ ਲਈ ਹੈ।
ਠੀਕ ਹੈ ਵੀਰੇ। ਠੀਕ ਹੈ। ਵੇਖੋ ਵੀਰੇ, ਉਹ ਵੈੜ ਚੈੱਕ ਕਰ ਲਓ, ਐ ਫੁੱਲ ਬਰੀਡ ਆ। ਬਾਕੀ ਵੀਰੇ ਲੇਵਾ ਲੂਵਾ ਚੈੱਕ ਕਰ ਲਿਓ, ਚੰਗੀ ਵੈੜ ਆ ਇਹ ਵੀ, ਐ ਕੱਦ ਕਾਠ ਵਾਲੀ ਆ ਵੀਰਿਓ, ਰੰਗ ਬਾਜ ਆ, ਲੰਮੀ ਬੇਲ ਆ। ਘੁਮਾ ਲਓ ਵੀਰੇ, ਘੁਮਾ ਲਓ। ਵੇਖੋ ਵੀਰੇ, ਬਹੁਤ ਸ਼ਾਨਦਾਰ ਵੈੜ ਆ, ਐ ਬਰੀਡ ਆ, ਚੈੱਕ ਕਰ ਲਓ, ਫੇਸ ਕੁਆਲਿਟੀ ਚੰਗੀ ਘੈਂਟ ਆ। ਥਣ ਥੁਣ ਵੀਰੇ ਵਧੀਆ ਕੱਢਦੀ ਹੁੰਦੀ ਆ, ਲੇਵਾ ਲੂਵਾ ਬਣੂਗੀ ਬਹੁਤ।
16,000।
ਕਿੰਨੇ ਦਿਨ ਬਾਕੀ ਵੀਰ ਦੱਸਿਆ?
ਦੇਣ ਵੱਧ ਤੋਂ ਵੱਧ ਭਾਜੀ ਇਹ ਹਫਤਾ ਲੈ ਜਾਏਗੀ ਵੱਛੀ।
ਇੱਕ ਹਫਤਾ ਲੈ ਜੂ।
ਹਾਂਜੀ ਹਾਂਜੀ, ਬਹੁਤ ਚੰਗਾ ਰਿਕਾਰਡ ਮਾਂ ਦਾ ਵੀ ਜਿੱਥੋਂ ਲਈ ਹੈ।
ਹਾਂਜੀ।
28 29 ਕਿਲੋ ਮਾਂ ਥੱਲੇ ਦੁੱਧ, ਐਵੇਂ ਕਹਿ ਦਈਏ ਆਪਾਂ 40 ਪਲੱਸ ਕੱਢਿਆ 35।
ਅੱਛਾ, ਚੰਗੇ ਰਿਕਾਰਡ 'ਚ ਰਹੀ ਹੈ ਜੀ।
ਹਾਂਜੀ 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 ਹਾਂਜੀ, ਘਰ ਦੇ ਵਿੱਚ ਹੀ ਫਾਰਮ ਹੀ ਵੀਰ ਦਾ ਜਿਹਦੇ ਕੋਲ ਲਈ ਆ।
ਠੀਕ ਹੈ ਵੀਰੇ, ਠੀਕ।
ਹਾਂਜੀ ਹਾਂਜੀ, ਬਹੁਤ ਬਰੀਡ ਵੇਖੋ, ਫੇਸ ਕੁਆਲਿਟੀ।
ਬਿਲਕੁਲ ਵੀਰੇ, ਬਿਲਕੁਲ। ਤੇ ਵੀਰ ਜੀ ਇਹਦਾ ਮੁੱਲ?
ਮੁੱਲ ਤੇ ਭਾਜੀ ਇਹਦਾ ਕਰਦੇ ਆਪਾਂ 75,000 ਰੁਪਈਆ।
75,000।
ਹਾਂਜੀ,
ਕਿੰਨੇ ਦੀ ਵੀਰੇ ਦੇ ਦੇਣੀ ਆ?
ਪੂਰੇ 70 ਦੀ ਦੇ ਦਈਏ,
ਕਰ ਦਿਓ ਭਾਜੀ ਮਾਨਤਾ।
ਹੋਰ 2000 ਕਰ ਦਾਂਗੇ ਯਾਰ।
68,000 ਦੀ ਹੈ ਗੁੰਜਾਇਸ਼ ਵੀਰੇ?
62,000 ਦੀ ਵੱਛੀ ਦੇ ਦਾਂਗੇ, 62,000 ਦੀ।
ਕਿੰਨੇ ਦੀ? 62 ਦੀ।
ਹਾਂਜੀ, ਪੂਰੇ 62 ਦੀ ਵੱਛੀ ਦੇ ਦਾਂਗੇ।
ਠੀਕ ਆ ਵੀਰੇ।
ਬਿਲਕੁਲ ਜਾਇਜ਼ ਆ ਹੁਣ।
ਜੀ ਜੀ,
ਜਾਇਜ਼ ਦੇਣ ਵਾਲੀ ਗੱਲ, ਕਿਉਂਕਿ ਸੱਟ ਲੱਗੀ ਥੋੜਾ ਜਿਹਾ, ਮਤਲਬ
ਹੁਣ ਜਾਇਜ਼ ਦੇਣ ਵਾਲੀ ਗੱਲ, ਹੁਣ ਸੱਟ ਲੱਗੀ ਤਾਂ ਕਰਕੇ ਦੇਣ ਦੇ ਕਰਕੇ।
ਬਿਲਕੁਲ ਵੀਰੇ, ਬਿਲਕੁਲ।
ਫੇਰ ਤਦ ਕਰਕੇ ਦੇਣ ਡਿਆ ਆਪਾਂ। ਫੇਰ ਮਾਲ ਮੂਲ ਥੋੜੀ ਜਿਹੀ ਬਾਂਹ ਸੈੱਟ ਹੁੰਦੀ, ਫੇਰ ਰੋਜ਼ ਪਾਵਾਂ ਕਰਾਂਗੇ ਵੀਡੀਓ।
ਠੀਕ ਹੈ ਜੀ।
ਹਾਂਜੀ ਹਾਂਜੀ
ਵੇਖੋ ਵੀਰੇ, ਉਹ ਵੀਰ ਕਹਿੰਦਾ 62,000 ਦੀ ਵੈੜ ਦੇ ਦਾਂਗੇ, ਚੰਗੀ ਵੈੜ ਆ, ਬਰੀਡ ਆ, ਲੰਮੀ ਬੇਲ ਆ, ਦਿਨ ਹਜੇ 5-7 ਦਿਨ, ਹਫ਼ਤਾ ਲੈ ਜੂ ਹਨਾ।
ਹਾਂਜੀ, ਹਫਤਾ ਲੈ ਜਾਣਾ ਬੱਚੀ,
ਤੇ ਜੇ ਕੋਈ ਵੀਰੇ ਜੋੜਾ ਵੀਰ ਜੀ ਪਾਲੂਗਾ ਤੇ ਕਰ ਦਿਓ ਮਾਨਤਾਨ, ਹਨਾ।
ਕੋਈ ਗੱਲ ਨਹੀਂ, ਮਾਨਤਾਨ ਕਰ ਦਾਂਗੇ ਭਾਜੀ।
ਵੇਖੋ ਵੀਰੇ, ਸ਼ਕੀਨ ਝੋਟੀ ਆ, ਸ਼ਕੀਨ ਵੈੜ ਆ, ਜੋੜਾ ਬਹੁਤ ਸ਼ਾਨਦਾਰ ਆ। ਬਾਕੀ ਵੀਰੇ ਤੁਸੀਂ ਜੋੜਾ ਪਾਓਗੇ, ਵੀਰ ਕਹਿੰਦਾ ਮਾਨਤਾਨ ਕਰ ਦਾਂਗੇ ਖੁੱਲਾ, ਹਨਾ ਵੀਰੇ?
ਹਾਂਜੀ ਹਾਂਜੀ ਹਾਂਜੀ।
ਠੀਕ ਆ ਜੀ। ਹਾਂਜੀ ਵੀਰੇ, ਨਾਂ ਦੱਸੋ ਫਿਰ ਆਪਣਾ।
ਨਾਮ ਮੇਰਾ ਜੋਬਨਪ੍ਰੀਤ ਜੀ, ਪਿੰਡ ਸ਼ਿਕਾਰ ਮੱਛੀਆਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ, ਫੋਨ ਨੰਬਰ 8195020851।
ਹਾਂਜੀ। ਠੀਕ ਆ ਵੀਰ ਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।